ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਤਲਵੰਡੀ ਸਾਬੋ ਦੇ ਵਿੱਚ ਡਾਕਟਰ ਉਤੇ ਕਾਤਲਾਨਾ ਹਮਲਾ ਹੋਇਆ ਹੈ। ਜੀ ਹਾਂ, ਤਲਵੰਡੀ ਸਾਬੋ ਦੀ ਖਬਰ ਹੈ ਜਿੱਥੇ ਡਾਕਟਰ ਉਤੇ ਕਾਤਲਾਨਾ ਹਮਲਾ ਹੋਇਆ ਹੈ ਤੇ ਮਾਮਲਾ ਬੇਹੱਦ ਜ਼ਿਆਦਾ ਗਰਮਾ ਚੁੱਕਿਆ ਹੈ। ਹਮਲੇ ਤੋਂ ਬਾਅਦ ਡਾਕਟਰ ਭਾਈਚਾਰਾ ਭੜਕਿਆ ਹੋਇਆ ਹੈ। ਬਾਜ਼ਾਰ ਬੰਦ ਕਰਕੇ ਨਿਸ਼ਾਨ ਖਾਲਸਾ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ। ਹਮਲਾਵਰਾਂ ਨੂੰ ਫੌਰਨ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਮਰੀਜ਼ ਬਣ ਕੇ ਆਏ ਦੋ ਨੌਜਵਾਨਾਂ ਨੇ ਡਾਕਟਰ ਨੂੰ ਗੋਲੀਆਂ ਮਾਰੀਆਂ ਸਨ। ਡਾਕਟਰ ਦਿਨੇਸ਼ ਬਾਂਸਲ ਦੀ ਮੈਕਸ ਹਸਪਤਾਲ ਦੇ ਵਿੱਚ ਸਰਜਰੀ ਹਾਲਾਂਕਿ ਜ਼ਰੂਰ ਸਫਲ ਹੋ ਚੁੱਕੀ ਹੈ, ਪਰ ਦੂਸਰੇ ਪਾਸੇ ਮਾਮਲਾ ਬੇਹੱਦ ਜ਼ਿਆਦਾ ਗਰਮਾਇਆ ਹੋਇਆ ਹੈ। ਹੁਣ ਇੰਨਾ ਹੀ ਨਹੀਂ, ਡਾਕਟਰ ਭਾਈਚਾਰੇ ਦੇ ਵਿੱਚ ਰੋਸ ਬਣਿਆ ਹੋਇਆ ਹੈ। ਡਾਕਟਰ ਭਾਈਚਾਰੇ ਦੇ ਵੱਲੋਂ ਬਾਜ਼ਾਰ ਬੰਦ ਕਰਵਾ ਕੇ ਨਿਸ਼ਾਨ ਖਾਲਸਾ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਮਲਾਵਰਾਂ ਨੂੰ ਫੌਰਨ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਮਰੀਜ਼ ਬਣ ਕੇ ਆਏ ਦੋ ਨੌਜਵਾਨਾਂ ਨੇ ਪਹਿਲਾਂ ਪਰਚੀ ਦੇ ਲਈ ਪੈਸੇ ਦਿੱਤੇ, ਫਿਰ ਡਾਕਟਰ ਦੇ ਨਾਲ ਮਿਲਣ ਪਹੁੰਚੇ ਤਾਂ ਡਾਕਟਰ ਉੱਤੇ ਹਮਲਾ ਕੀਤਾ। ਹਾਲਾਂਕਿ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਜ਼ਰੂਰ ਰਿਹਾ, ਪਰ ਡਾਕਟਰ ਦੇ ਪੱਟਾਂ ਉੱਤੇ ਗੋਲੀਆਂ ਲੱਗੀਆਂ ਨੇ ਤਾਂ ਸਰਜਰੀ ਜ਼ਰੂਰ ਸਫਲ ਹੋ ਚੁੱਕੀ ਹੈ ਡਾਕਟਰ ਦਿਨੇਸ਼ ਬਾਂਸਲ ਦੀ, ਜੋ ਫਿਲਹਾਲ ਮੈਕਸ ਹਸਪੀਟਲ ਦੇ ਵਿੱਚ ਹਨ। ਪੁਲਿਸ ਨੇ ਹਾਲਾਂਕਿ ਅਣਪਛਾਤਿਆਂ ਖਿਲਾਫ ਪਰਚਾ ਦਰਜ ਕਰ ਲਿਆ ਹੈ। ਤੇ ਹੁਣ ਡਾਕਟਰ ਭਾਈਚਾਰੇ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ, ਪਰ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਵੀ ਖੰਗਾਲਿਆ ਜਾ ਰਿਹਾ ਹੈ ਕਿ ਆਖਰ ਕੀ ਕੁਝ ਮਾਮਲਾ ਸੀ, ਕਿਹੜੇ ਮਕਸਦ ਦੇ ਨਾਲ ਹਮਲਾ ਕੀਤਾ ਗਿਆ ਹੈ, ਡਾਕਟਰ ਉੱਤੇ ਕਾਤਲਾਨਾ ਹਮਲੇ ਦੀ ਵਜ੍ਹਾ ਕੀ ਸੀ, ਮਨਸ਼ਾ ਕੀ ਸੀ। ਤੇ ਹਮਲੇ ਤੋਂ ਬਾਅਦ ਡਾਕਟਰ ਭਾਈਚਾਰਾ ਭੜਕਿਆ ਹੋਇਆ ਹੈ। ਬਾਜ਼ਾਰ ਬੰਦ ਕਰਵਾ ਕੇ ਨਿਸ਼ਾਨ ਖਾਲਸਾ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ ਹੈ। ਹਮਲਾਵਰਾਂ ਨੂੰ ਫੌਰਨ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਮਰੀਜ਼ ਬਣ ਕੇ ਆਏ ਦੋ ਨੌਜਵਾਨਾਂ ਨੇ ਡਾਕਟਰ ਉੱਤੇ ਗੋਲੀਆਂ ਚਲਾਈਆਂ ਸਨ। ਡਾਕਟਰ ਦਿਨੇਸ਼ ਬਾਂਸਲ ਦੀ ਮੈਕਸ ਹਸਪਤਾਲ ਦੇ ਵਿੱਚ ਸਰਜਰੀ ਸਫਲ ਹੋਈ ਹੈ। ਬੇਹੱਦ ਜ਼ਿਆਦਾ ਦੁਖਦਾਈ ਖਬਰ ਹੈ ਤਲਵੰਡੀ ਸਾਬੋ ਤੋਂ, ਜਿੱਥੇ ਇਹ ਪੂਰਾ ਦਾ ਪੂਰਾ ਘਟਨਾਕ੍ਰਮ, ਪੂਰਾ ਦਾ ਪੂਰਾ ਵਾਕਿਆ ਦੇਖਣ ਨੂੰ ਮਿਲਿਆ ਕਿ ਕਿਵੇਂ ਦੋ ਨੌਜਵਾਨ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਡਾਕਟਰ ਦੇ ਨਾਲ ਮੁਲਾਕਾਤ ਕਰਨ ਲਈ ਪਹਿਲਾਂ ਪਰਚੀ ਕਟਵਾਈ ਜਾਂਦੀ ਹੈ, ਤਾਂ ਫਿਰ ਡਾਕਟਰ ਦੇ ਨਾਲ ਮਿਲਣ ਦੇ ਬਹਾਨੇ ਹਮਲਾ ਕੀਤਾ ਜਾਂਦਾ ਹੈ, ਗੋਲੀਆਂ ਵਰ੍ਹਾਈਆਂ ਜਾਂਦੀਆਂ ਨੇ। ਗਨੀਮਤ ਇਹ ਰਹੀ ਕਿ ਪੱਟਾਂ ਉੱਤੇ ਹੀ ਗੋਲੀਆਂ ਲੱਗੀਆਂ ਨੇ, ਪਰ ਦੂਸਰੇ ਪਾਸੇ ਡਾਕਟਰ ਭਾਈਚਾਰੇ ਦੇ ਵਿੱਚ ਖਾਸਾ ਰੋਸ ਹੈ। ਹਾਲਾਂਕਿ ਜਿਹੜੇ ਸਥਾਨਕ ਵਾਸੀ ਨੇ, ਸਥਾਨਕ ਲੋਕ ਨੇ, ਉਹਨਾਂ ਦਾ ਵੀ ਕਹਿਣਾ ਹੈ ਕਿ ਡਾਕਟਰ ਦੇ ਨਾਲ ਉਹਨਾਂ ਦੇ ਬੇਹੱਦ ਜ਼ਿਆਦਾ ਨੇੜਤਾ ਹੈ ਲੋਕਾਂ ਦੀ, ਤਾਂ ਲੋਕ ਵੀ ਜਿਹੜੇ ਨੇ ਡਾਕਟਰ ਦੇ ਹੱਕ ਦੇ ਵਿੱਚ ਨਿੱਤਰੇ ਹੋਏ ਨੇ, ਤਾਂ ਡਾਕਟਰਾਂ ਦੇ ਵੱਲੋਂ ਵੀ ਧਰਨਾ ਲਗਾਇਆ ਗਿਆ।
ਪਰਚੀ ਕਟਾਈ 200 ਦੀ ਉਹਨਾਂ ਨੇ। ਦੋ ਦੋ ਪੇਸ਼ੈਂਟ ਕਹਿ ਰਿਹਾ ਸੀ ਇਹ ਪੇਸ਼ੈਂਟ ਹੈ, ਮੈਡੀਸਨ ਲੈਣੀ ਆ, ਇੱਦਾਂ ਕਹਿ ਕੇ ਸਰ ਦੀ OPD 'ਚ ਚਲੇ ਗਏ ਉਹ। ਤੇ ਸਰ ਨਾਲ ਹੱਥੋਂ ਪਾਈ ਹੋਈ ਤਾਂ ਸਰ ਦੇ ਪੱਟ 'ਤੇ ਗੋਲੀ ਲੱਗ ਗਈ, ਚਲਾਈ ਉਹਨਾਂ ਨੇ। ਤਾਂ ਜਦੋਂ ਸਾਰਾ ਸਟਾਫ ਇਕੱਠਾ ਹੋ ਗਿਆ ਤਾਂ ਦੋਨੇ ਜਾਣੇ ਬਾਹਰ ਨਿਕਲ ਗਏ।
ਸੋ ਬਾਜ਼ਾਰ ਬੰਦ ਕਰਵਾ ਕੇ ਨਿਸ਼ਾਨੇ ਖਾਲਸਾ ਚੌਂਕ ਉੱਤੇ ਡਾਕਟਰਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਹੈ। ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਆਖਿਆ ਜਾ ਰਿਹਾ ਹੈ ਕਿ ਜਿਹੜੇ ਵੀ ਨੌਜਵਾਨ ਸਨ ਉਹਨਾਂ ਤੇ ਸਖਤ ਕਾਰਵਾਈ ਹੋਵੇ। ਮਨੀਸ਼ ਬਣੇ ਹੋਏ ਨੇ ਸਾਡੇ ਨਾਲ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਮਨੀਸ਼, ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ? ਧਰਨਾ ਲਗਾ ਦਿੱਤਾ ਗਿਆ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਡਾਕਟਰ ਦੇ ਵੱਲੋਂ ਕੋਈ ਪਹਿਲਾ ਪ੍ਰਤੀਕਰਮ ਦਿੱਤਾ ਗਿਆ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਕਾਵੀ ਦੇਖੋ ਮਾਮਲਾ ਦਿਨ ਇਸ ਤਰ੍ਹਾਂ ਸ਼ਾਮ ਨੂੰ ਹਸਪੀਟਲ 'ਚ ਆਉਣਾ ਤੇ ਡਾਕਟਰ ਨੂੰ ਦਿਖਾਉਣ ਦੇ ਬਹਾਨੇ ਫਾਇਰਿੰਗ ਕਰਨਾ, ਇਸ ਨੂੰ ਲੈ ਕੇ ਪੂਰੇ ਇਲਾਕੇ ਜਿਹੜਾ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਲੋਕਾਂ 'ਚ ਸਹਿਮ ਦੇਖਣ ਨੂੰ ਮਿਲ ਰਿਹਾ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਪੂਰੇ ਪੰਜਾਬ 'ਚ ਹੀ ਰੋਜ਼ਾਨਾ ਖਬਰਾਂ ਆਉਂਦੀਆਂ ਨੇ ਕਿ ਕਿਤੇ ਫਾਇਰਿੰਗ ਹੋ ਗਈ, ਕਿਤੇ ਮਾਰ ਦਿੱਤਾ, ਕਿਤੇ ਲੁੱਟ ਹੋ ਗਈ, ਕਿਤੇ ਖੋਹ ਹੋ ਗਈ, ਇਸ ਤਰ੍ਹਾਂ ਦੀਆਂ ਵਾਰਦਾਤਾਂ ਲਗਾਤਾਰ ਪੂਰੇ ਪੰਜਾਬ 'ਚ ਹੋ ਰਹੀਆਂ ਸੀ। ਤਾਂ ਇਤਿਹਾਸਕ ਨਗਰ ਵੀ ਇਸ ਵਾਰਦਾਤ ਤੋਂ ਪਿੱਛੇ ਨਹੀਂ ਰਿਹਾ। ਹੁਣ ਜਿਸ ਤਰ੍ਹਾਂ ਡਾਕਟਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ, ਇਸ ਨੂੰ ਲੈ ਕੇ ਪੂਰੇ ਡਾਕਟਰਾਂ 'ਚ, ਪੂਰੇ ਮੈਡੀਕਲ ਜਿਹੜੇ ਲਾਈਨ ਨਾਲ ਜੁੜੇ ਹੋਏ ਨੇ, ਸਾਰਿਆਂ 'ਚ ਰੋਸ ਹੈ। ਇਹਦੇ ਨਾਲ ਨਾਲ ਸ਼ਹਿਰ ਵਾਸੀਆਂ 'ਚ ਸਹਿਮ ਹੈ। ਸ਼ਹਿਰ ਵਾਸੀਆਂ ਨੇ, ਡਾਕਟਰਾਂ ਨੇ, ਮੈਡੀਕਲ ਪ੍ਰੈਕਟੀਸ਼ਨਰ ਜਿਹਨੇ ਹੁੰਦੇ ਨੇ ਉਹਨਾਂ ਨੇ, ਮੈਡੀਕਲ ਵਾਲਿਆਂ ਨੇ ਦੁਕਾਨਾਂ ਬੰਦ ਕਰਕੇ ਜਿਹੜਾ ਨਿਸ਼ਾਨੇ ਖਾਲਸਾ ਚੌਂਕ 'ਚ ਸਰਕਾਰ ਤੇ ਪੁਲਿਸ ਖਿਲਾਫ ਬੜਾ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਮੰਗ ਹੈ ਕਿ ਜਲਦੀ ਆਰੋਪੀਆਂ ਨੂੰ ਫੜਿਆ ਜਾਵੇ ਤੇ ਨਾਲ ਹੀ ਉਹਨਾਂ ਦੀ ਸੁਰੱਖਿਆ ਦਾ ਜਿਹੜਾ ਪੁਖਤਾ ਪ੍ਰਬੰਧ ਕੀਤਾ ਜਾਵੇ। ਜੀ।
ਜੀ, ਵਾਕਈ ਬੇਹੱਦ ਜ਼ਿਆਦਾ ਦੁਖਦਾਈ ਘਟਨਾ ਹੈ ਮਨੀਸ਼, ਪਰ ਜੋ ਦੇਖਿਆ ਪੂਰਾ ਦਾ ਪੂਰਾ ਵਾਕਿਆ, ਜਿਵੇਂ ਤੁਸੀਂ ਵੀ ਪੂਰਾ ਦਾ ਪੂਰਾ ਵਾਕਿਆ ਡਿਸਕ੍ਰਾਈਬ ਕਰ ਰਹੇ ਹੋ, ਜਾਣਕਾਰੀ ਦੇ ਰਹੇ ਹੋ, ਹਾਲਾਂਕਿ ਕੋਈ ਪਹਿਲਾ ਮਾਮਲਾ ਤਾਂ ਹੈ ਨਹੀਂ, ਪਰ ਜਿਹੜੇ ਡਾਕਟਰ ਉੱਥੇ ਮੌਜੂਦ ਨੇ, ਲੋਕ ਉੱਥੋਂ ਦੇ ਨੇ, ਉਹਨਾਂ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜੋ ਪੂਰਾ ਦਾ ਪੂਰਾ ਘਟਨਾਕ੍ਰਮ ਦੇਖਿਆ ਹੈ ਤਾਂ ਬੇਹੱਦ ਜ਼ਿਆਦਾ ਦੁਖਦਾਈ ਹੈ।
ਬਿਲਕੁਲ ਕਾਵੀ, ਦੇਖੋ ਇੱਥੇ ਹਰ ਕੋਈ ਵੀ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਡਾਕਟਰ ਲੋਕਾਂ ਦੀ ਜਾਨ ਬਚਾਉਂਦੇ ਨੇ, ਜੋ ਖੁਦ ਹੀ ਸੁਰੱਖਿਅਤ ਨਹੀਂ ਆ ਤਾਂ ਕਿਸੇ ਨੂੰ ਸੁਰੱਖਿਅਤ ਕਿੱਥੋਂ ਦੇ ਸਕਦੇ ਨੇ? ਇਸ ਤਰ੍ਹਾਂ ਪਿਛਲੇ ਦਿਨਾਂ ਜਿਸ ਤਰ੍ਹਾਂ ਪੁਲਿਸ ਦੇ ਵੀ ਹਮਲਾ ਹੋਇਆ, ਪੁਲਿਸ ਦੇ ਨੌਜਵਾਨ ਨੂੰ ਜਿਹੜਾ ਮਾਰ ਦਿੱਤਾ ਗਿਆ ਸੀ, ਤਾਂ ਪੁਲਿਸ ਵੀ ਨਹੀਂ ਸੇਫ ਹੈਗੀ। ਇਸ ਕਰਕੇ ਪੰਜਾਬ 'ਚ ਕਿਹਨੂੰ ਕਿਹਾ ਜਾ ਸਕਦਾ ਕਿ ਸੇਫ ਹੈ? ਇਸ ਕਰਕੇ ਆਮ ਲੋਕਾਂ 'ਚ ਨੇ ਕਿਤੇ ਨਾ ਕਿਤੇ ਸਹਿਮ ਹੈ, ਸਰਕਾਰ ਪ੍ਰਤੀ ਰੋਸ ਵੀ ਹੈ, ਕਿਉਂਕਿ ਪਿਛਲੇ ਕੁਝ ਸਮਿਆਂ ਵਿੱਚ ਹੀ ਪੰਜਾਬ 'ਚ ਅਜਿਹੀਆਂ ਘਟਨਾਵਾਂ, ਅਜਿਹੀ ਵਾਰਦਾਤਾਂ ਵਾਪਰੀਆਂ ਜੋ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਜਾ ਸਕਦਾ ਸੀਗਾ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਜਿਸ ਨੂੰ ਲੈ ਕੇ ਪੰਜਾਬ ਵਾਸੀਆਂ 'ਚ